ਪੰਜਾਬ ਸਰਕਾਰ ਵੱਲੋਂ ਫੈਕਟਰੀ ਮਾਲਕ ਅਤੇ ਕਿਸਾਨਾਂ ਨੂੰ ਵੱਡਾ ਤੋਹਫ਼ਾ ਦਿੱਤਾ ਜਾ ਰਿਹਾ ਹੈ। ਜਿਹੜੀ ਪਰਾਲੀ ਨੂੰ ਕਿਸਾਨ ਖੇਤਾਂ ਦੇ ਵਿੱਚ ਫੂਕਦੇ ਹੁੰਦੇ ਸੀ, ਹੁਣ ਉਹੀ ਪਰਾਲੀ ਅੱਗੇ ਜਾ ਕੇ ਫੈਕਟਰੀਆਂ ਦੇ ਵਿੱਚ ਬਾਲਣ ਦਾ ਰੂਪ ਲਵੇਗੀ ਅਤੇ ਜਿਹੜੇ ਫੈਕਟਰੀ ਮਾਲਕਾਂ ਕੋਲ ਪੁਰਾਣੇ ਬੋਇਲਰ ਚੱਲ ਰਹੇ ਨੇ, ਉਹਨਾਂ ਨੂੰ ਚੇਂਜ ਕਰਨ ਲਈ ਸਰਕਾਰ ਸਬਸਿਡੀਆਂ ਦੇ ਰਹੀ ਆ ਅਤੇ ਵੱਡੇ ਪੱਧਰ ਦੇ ਉੱਤੇ 4 ਕਰੋੜ ਤੋਂ ਲੈ ਕੇ 16 ਕਰੋੜ ਤੱਕ ਜਿਹੜੀ ਸਬਸਿਡੀ ਦਿੱਤੀ ਜਾਵੇਗੀ। ਅਤੇ ਜੇ ਤੁਹਾਡੇ ਕੋਲ ਕੋਲੇ ਵਾਲਾ ਬੋਇਲਰ ਹੈ ਜਾਂ ਬਾਲਣ ਵਾਲਾ, ਲੱਕੜ ਫੂਕਣ ਵਾਲਾ ਬੋਇਲਰ ਹੈ, ਤਾਂ ਉਸ ਨੂੰ ਚੇਂਜ ਕਰਕੇ ਤੁਸੀਂ ਪਰਾਲੀ ਵਾਲਾ ਬੋਇਲਰ ਲੈ ਸਕਦੇ ਹੋ ਅਤੇ ਇਸ ਨਾਲ ਕਿਸਾਨਾਂ ਅਤੇ ਫੈਕਟਰੀ ਵਾਲਿਆਂ ਨੂੰ ਦੋਨਾਂ ਨੂੰ ਲਾਭ ਹੋਏਗਾ, ਕਿਉਂਕਿ ਪੰਜਾਬ ਤੋਂ ਬਾਹਰੋਂ ਆਪਾਂ ਕੋਲਾ ਮੰਗਾਉਂਦੇ ਹਾਂ ਅਤੇ ਪਰਾਲੀ ਜਿਹੜੀ ਆ ਉਹ ਆਪਣੇ ਘਰ ਦੇ ਵਿੱਚ ਆ, ਅਤੇ ਜਿਹੜਾ ਪੈਸਾ ਬਾਹਰਲੇ ਸੂਬਿਆਂ ਨੂੰ ਜਾਂਦਾ, ਉਹੀ ਪੈਸਾ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਮਿਲੇਗਾ ਅਤੇ ਕਿਸਾਨਾਂ ਦੀ ਜਿਹੜੀ ਆਰਥਿਕ ਹਾਲਤ ਆ ਉਸ ਦੇ ਵਿੱਚ ਵੀ ਸੁਧਾਰ ਆਵੇਗਾ। ਕੀ ਕਹਿਣਾ ਕੈਬਨਿਟ ਮੰਤਰੀ ਸੌਂਦ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਪੈਡੀ ਸਟ੍ਰਾਅ ਬਾਲਣ ਆਧਾਰਿਤ ਬੋਇਲਰ ਨੇ ਜਿਹੜੇ ਸਥਾਪਿਤ ਕਰਨ ਵਾਲੀਆਂ ਇਕਾਈਆਂ ਨੂੰ ਪੂੰਜੀ ਸਬਸਿਡੀ ਦੇਣ ਦੇ ਲਈ ਇਹਦੇ 'ਚ ਪਾਸ ਕਰ ਦਿੱਤਾ ਗਿਆ ਸੀਗਾ। ਇਹ ਜਿਹੜੀ ਸਬਸਿਡੀ ਹੈ 60 ਕਰੋੜ ਰੁਪਏ ਦੀ ਸਬਸਿਡੀ, 60 ਕਰੋੜ ਰੁਪਏ ਦੀ ਪੈਡੀ ਸਟ੍ਰਾਅ ਬਾਲਣ ਆਧਾਰਿਤ, ਜਿਹਨੂੰ ਪਰਾਲੀ ਕਹਿੰਦੇ ਆ, ਪਰਾਲੀ ਤੇ ਆਧਾਰਿਤ ਜਿਹੜੇ ਬੋਇਲਰ ਚੱਲਣਗੇ ਉਹਨਾਂ ਨੂੰ ਸਥਾਪਿਤ ਕਰਨ ਵਾਲੀਆਂ ਇਕਾਈਆਂ ਨੂੰ ਸਬਸਿਡੀ ਦਿੱਤੀ ਜਾਊਗੀ, ਜਿਹੜੀ ਕਿ ਮਾਨ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ। ਇਹਦਾ ਫਾਇਦਾ ਕੀ ਹੋਊਗਾ? ਹੁਣ ਬਹੁਤ ਧਿਆਨ ਨਾਲ ਸੁਣਨ ਵਾਲੀ ਗੱਲ ਹੈ। ਨੰਬਰ 1, ਪੈਡੀ ਸਟ੍ਰਾਅ ਜਿਹਨੂੰ ਅਸੀਂ ਪਰਾਲੀ ਕਹਿੰਦੇ ਆ। ਪਰਾਲੀ ਦਾ ਜਿਵੇਂ ਆਪਾਂ ਸਾਰੇ ਜਣੇ ਜਾਣਦੇ ਆ, ਪਰਾਲੀ ਦੀ ਇੱਕ ਪ੍ਰੋਕਿਉਰਮੈਂਟ, ਇਹਨੂੰ ਪ੍ਰੋਕਿਉਰ ਕਰਨਾ ਬਹੁਤ ਵੱਡਾ ਇੱਕ ਆਪਣੇ ਲਈ ਚੈਲੰਜ ਸੀ, ਇੱਕ ਬਹੁਤ ਵੱਡਾ ਟਾਸਕ ਸੀਗਾ। ਹਰ ਵਾਰ ਜਦੋਂ ਸੀਜ਼ਨ ਆ ਕੇ ਜਾਂਦਾ ਸੀ ਤਾਂ ਸਾਡੇ ਕਿਸਾਨ ਭਰਾਵਾਂ ਨੂੰ ਇਹਨੂੰ ਪੈਡੀ ਨੂੰ ਸੰਭਾਲਣ ਦੇ ਲਈ 15 ਤਰ੍ਹਾਂ ਦੇ ਯਤਨ ਕਰਨੇ ਪੈਂਦੇ ਸੀ। ਜਦੋਂ ਨਹੀਂ ਉਹ ਸੰਭਾਲੀ ਜਾਂਦੀ ਸੀ ਪੈਡੀ ਤਾਂ ਕਈ ਵਾਰ ਮਲਚਰ ਲਾ ਕੇ ਵਿੱਚ ਮਲਚਿੰਗ ਕਰਨੀ ਪੈਂਦੀ ਸੀ ਤੇ ਉਹਨਾਂ ਦੀ ਫਿਊਲ ਕਾਸਟ ਐਕਸਟਰਾ ਆਉਂਦੀ ਸੀ। ਸੋ ਜਿਵੇਂ ਹੀ ਇਹ ਗੱਲ ਸਰਕਾਰ ਦੇ ਧਿਆਨ ਹਿੱਤ ਆਈ, ਪੁਰਾਣੀਆਂ ਸਰਕਾਰਾਂ ਨੇ ਤਾਂ ਕਦੇ ਗੌਰ ਨਹੀਂ ਕੀਤਾ। ਜਦੋਂ ਕਾਂਗਰਸ ਦੀਆਂ ਸਰਕਾਰਾਂ ਸੀ, ਅਕਾਲੀ ਦਲ ਭਾਜਪਾ ਦੀਆਂ ਸਰਕਾਰਾਂ ਸੀ, ਉਹ ਤਾਂ ਘੂਕ ਨੀਂਦ ਸੁੱਤੇ ਪਏ ਸੀ, ਉਹਨਾਂ ਨੂੰ ਤਾਂ ਪਤਾ ਵੀ ਨਹੀਂ ਸੀ ਕਿ ਇਸ ਸਮੱਸਿਆ ਦਾ ਹੱਲ ਕਿਵੇਂ ਕੱਢਿਆ ਜਾਵੇ। ਇਹ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਨੋਟਿਸ 'ਚ ਗੱਲ ਆਈ ਕਿ ਆਪਾਂ ਦੋਹਰਾ ਫਾਇਦਾ ਕਿਵੇਂ ਕਰ ਸਕਦੇ ਹਾਂ, ਦੋਹਰਾ ਫਾਇਦਾ ਕਿਵੇਂ? ਇੱਕ ਪਾਸੇ ਤਾਂ ਆਪਾਂ ਇੰਡਸਟਰੀ ਦੇ ਵਿੱਚ ਬੋਇਲਰ ਚਲਾਉਣ ਲਈ ਜਿਹੜਾ ਬਾਲਣ ਹੈ ਉਹ ਕੋਲਾ ਮੰਗਾਉਂਦੇ ਆ ਬਾਹਰਲੀਆਂ ਸਟੇਟਾਂ ਤੋਂ, ਅਸੀਂ ਲੱਕੜ ਮੰਗਾਉਂਦੇ ਆ ਬਾਹਰਲੀਆਂ ਸਟੇਟਾਂ ਤੋਂ, ਤੇ ਫਿਰ ਉਰੇ ਅਸੀਂ ਉਹਨਾਂ ਦੀ ਵਰਤੋਂ ਕਰਦੇ ਆ। ਨਾਲ ਤਾਂ ਸਾਡੇ ਪੰਜਾਬ ਦਾ ਪੈਸਾ ਬਾਹਰਲੀਆਂ ਸੂਬਿਆਂ 'ਚ ਜਾਂਦਾ, ਬਾਹਰਲੇ ਸਟੇਟਾਂ 'ਚ ਜਾਂਦਾ, ਤੇ ਆਪਣੇ ਸਾਡੇ ਕੋਲ ਜਿਹੜਾ ਬਾਲਣ ਪਿਆ ਜਿਹਨੂੰ ਅਸੀਂ ਪੈਡੀ ਸਟ੍ਰਾਅ ਕਹਿੰਦੇ ਆ, ਜਿਹਦੀ ਕੈਲੋਰੀਫਿਕ ਵੈਲਿਊ ਹੈ ਜਿਹੜੀ ਚੰਗੀ ਹੈ, ਤੇ ਅਸੀਂ ਉਸ ਨੂੰ ਮਲਚਿੰਗ ਕਰਕੇ ਉਹਨੂੰ ਅਸੀਂ ਮਿੱਟੀ ਦੇ ਵਿੱਚ ਦੁਬਾਰਾ ਗੁੰਨਦੇ ਆਂ, ਜਾਂ ਫਿਰ ਸਾਨੂੰ ਮਜਬੂਰੀ ਵਸ ਆ ਕੇ ਉਹਨਾਂ ਨੂੰ ਅੱਗਾਂ ਲਾਣੀਆਂ ਪੈਂਦੀਆਂ, ਜਿਹਦੇ ਨਾਲ ਹਵਾ ਵੀ, ਪੌਣ ਪਾਣੀ ਹੈ ਜਿਹੜੀ, ਉਹ ਅਸ਼ੁੱਧ ਹੁੰਦੀ ਹੈ, ਸਾਹ ਲੈਣ 'ਚ ਤਕਲੀਫ ਆਉਂਦੀ ਹੈ, ਸਾਡਾ ਵਾਤਾਵਰਨ ਗੰਧਲਾ ਹੁੰਦਾ। ਸੋ ਮਾਨ ਸਰਕਾਰ ਦੇ ਜਿਵੇਂ ਹੀ ਇਹ ਗੱਲ ਨੋਟਿਸ 'ਚ ਆਈ, ਅਸੀਂ ਸੋਚਿਆ ਵੀ ਇਹਦਾ ਹੱਲ ਕੀ ਕੱਢਿਆ ਜਾਵੇ। ਇਹਦਾ ਹੱਲ ਕੱਢਣ ਲਈ ਇੱਕ ਬਹੁਤ ਹੀ ਬਿਹਤਰੀਨ, ਬੜਾ ਹੀ ਸ਼ਾਨਦਾਰ ਕਦਮ ਚੁੱਕਿਆ ਗਿਆ ਪੰਜਾਬ ਸਰਕਾਰ ਵੱਲੋਂ ਕਿ ਅਸੀਂ ਉਹ ਇਕਾਈਆਂ ਜਿਨ੍ਹਾਂ ਦੇ ਅੰਦਰ ਬੋਇਲਰ ਚੱਲ ਰਹੇ ਨੇ, ਸਟੀਮ ਬੋਇਲਰ ਚੱਲ ਰਹੇ ਨੇ, ਅਸੀਂ ਉਹਨਾਂ ਨੂੰ ਇਹ ਕਿਹਾ ਵੀ ਇਹ ਜਿਹੜੀ ਪੈਡੀ ਹੈ, ਇਹ ਜਿਹੜੀ ਪੈਡੀ ਸਟ੍ਰਾਅ ਹੈ, ਇਹ ਪੈਡੀ ਸਟ੍ਰਾਅ ਨੂੰ, ਪਰਾਲੀ ਨੂੰ ਤੁਸੀਂ ਆਪਣੇ ਬੋਇਲਰਾਂ 'ਚ ਵਰਤੋ। ਜੇ ਤੁਸੀਂ ਆਪਣੇ ਬੋਇਲਰਾਂ 'ਚ ਵਰਤੋਗੇ ਤੇ ਦੋਹਰਾ ਫਾਇਦਾ ਕੀ ਹੋਊ? ਇੱਕ ਤਾਂ ਸਾਡੇ ਕਿਸਾਨਾਂ ਨੂੰ ਉਹਦਾ ਮੁੱਲ ਮਿਲਣਾ ਸ਼ੁਰੂ ਹੋ ਜਾਊਗਾ, ਉਹਦਾ ਪੈਸਾ ਮਿਲਣਾ ਸ਼ੁਰੂ ਹੋ ਜਾਊਗਾ। ਜਦੋਂ ਸਾਡੇ ਕਿਸਾਨਾਂ ਨੂੰ ਉਹਨਾਂ ਦੀ ਪੈਡੀ ਸਟ੍ਰਾਅ ਦਾ ਪੈਸਾ ਮਿਲਣਾ, ਪਰਾਲੀ ਦਾ ਪੈਸਾ ਮਿਲਣਾ ਸ਼ੁਰੂ ਹੋ ਜਾਊਗਾ, ਉਹ ਆਰਥਿਕ ਤੌਰ ਤੇ ਸਾਡੀ ਕਿਸਾਨੀ ਹੈ ਜਿਹੜੀ ਮਜ਼ਬੂਤ ਹੋਊਗੀ। ਦੂਸਰਾ, ਇਕਾਈਆਂ ਨੂੰ ਕੀ ਫਾਇਦਾ ਹੋਊਗਾ, ਇੰਡਸਟਰੀ ਨੂੰ ਕੀ ਫਾਇਦਾ ਹੋਊ ਇਹਦਾ? ਜਿਹੜਾ ਫਿਊਲ ਮਹਿੰਗੇ ਰੇਟਾਂ ਦੇ ਉੱਤੇ ਉਹ ਬਾਹਰੋਂ ਮੰਗਾਉਂਦੇ ਨੇ, ਹੋਰ ਸਟੇਟਾਂ ਤੋਂ ਮੰਗਾਉਂਦੇ ਨੇ, ਤਾਂ ਜਿਹੜੀ ਪਰਾਲੀ ਹੋਊਗੀ, ਜਦੋਂ ਪਰਾਲੀ ਨੂੰ ਆਪਾਂ ਆਪਣੇ ਘਰ ਦੇ ਫਿਊਲ ਨੂੰ ਜਦੋਂ ਅਸੀਂ ਬੋਇਲਰਾਂ ਦੇ ਵਿੱਚ ਯੂਜ਼ ਕਰਾਂਗੇ, ਤਾਂ ਉਹਨੂੰ ਉਤਸ਼ਾਹਤ ਕਰਨ ਲਈ ਅਸੀਂ ਇਹ ਫਿਰ ਇੱਕ 60 ਕਰੋੜ ਰੁਪਏ ਦੀ ਜਾਣੀ ਕਿ ਸਬਸਿਡੀ ਦਾ ਜਿਹੜਾ ਪ੍ਰਾਵਧਾਨ ਰੱਖਿਆ। ਇਹਦੀਆਂ ਹੁਣ ਮੈਂ ਤੁਹਾਨੂੰ ਕੁਝ ਜਿਹੜੀਆਂ ਸੇਲੀਐਂਟ ਫੀਚਰ, ਇਹਦੇ ਜਿਹੜੇ ਮਤਲਬ ਕਿ ਸਭ ਤੋਂ ਕੀਮਤੀ ਜਿਹੜੇ ਇਹਦੇ ਨੁਕਤੇ ਨੇ, ਉਹ ਦੱਸਣ ਲੱਗੇ ਆ। ਨੰਬਰ 1, ਇਹ ਜਿਹੜੀ ਸਕੀਮ ਹੈ, ਇਹ ਸਕੀਮ ਪੁਰਾਣੀ ਇੰਡਸਟਰੀ ਤੇ, ਜਿਹੜੀ ਆਲਰੇਡੀ ਪੰਜਾਬ ਦੇ ਵਿੱਚ ਚੱਲਦੀ ਇੰਡਸਟਰੀ ਹੈ, ਕਿਸੇ ਵੀ ਸਮੇਂ ਤੋਂ ਚੱਲਦੀ ਇੰਡਸਟਰੀ ਆ ਰਹੀ ਹੋਵੇ, ਚਾਹੇ ਉਸ ਚੱਲਦੀ ਇੰਡਸਟਰੀ ਦੇ ਵਿੱਚ ਪੁਰਾਣਾ ਬੋਇਲਰ ਲੱਗਿਆ ਹੋਵੇ, ਚਾਹੇ ਉਸ ਚੱਲਦੀ ਇੰਡਸਟਰੀ ਨੇ ਨਵਾਂ ਬੋਇਲਰ ਲਾਣਾ ਹੋਵੇ, ਉਹਨਾਂ ਨੂੰ ਇੱਕ CTE apply ਕਰਨਾ ਪਊਗਾ, consent to establish this paddy straw boiler, consent to establish CTE apply ਕਰਨਾ ਪਊਗਾ। ਜਿਹੜੀਆਂ ਕੰਪਨੀਆਂ ਨੇ 20 ਫਰਵਰੀ 2025 ਤੋਂ ਬਾਅਦ ਚੋਂ CTE establish ਕਰਨਾ ਹੈ, ਜਿਹੜੀਆਂ ਕੰਪਨੀਆਂ ਨੇ 20 ਫਰਵਰੀ 2025, ਕਿਉਂਕਿ 20 ਫਰਵਰੀ 2025 ਨੂੰ ਫੈਸਲਾ ਲਿੱਤਾ ਸੀ, ਇਸ ਕਰਕੇ 20 ਫਰਵਰੀ 2025 ਦੀ ਡੇਟ ਹੈ। 20 ਫਰਵਰੀ 2025 ਤੋਂ ਬਾਅਦ ਜਿਹੜੀਆਂ ਕੰਪਨੀਆਂ CTE establish ਕਰਨਗੀਆਂ ਕਿ ਅਸੀਂ ਆਪਣੇ ਐਗਜ਼ਿਸਟਿੰਗ ਬੋਇਲਰਸ ਨੂੰ, ਪੁਰਾਣੇ ਬੋਇਲਰਸ ਨੂੰ ਜਾਂ ਤਾਂ ਜੇ ਅਸੀਂ ਮੋਡੀਫਿਕੇਸ਼ਨ ਕਰਕੇ ਕੋਲੇ ਦੀ ਥਾਂ ਤੇ, ਲੱਕੜ ਦੀ ਥਾਂ ਤੇ ਜਾਂ ਕਿਸੇ ਹੋਰ ਅਲਟਰਨੇਟ ਫਿਊਲ ਦੀ ਥਾਂ ਤੇ ਪਰਾਲੀ ਤੇ ਲੈ ਕੇ ਆਨੇ ਆ, ਪੈਡੀ ਸਟ੍ਰਾਅ ਤੇ ਲੈ ਕੇ ਆਨੇ ਆ, ਤਾਂ ਉਹਨਾਂ ਲਈ ਅਸੀਂ ਇਹ ਜੇ ਪੁਰਾਣਾ ਬੋਇਲਰ ਉਹਨਾਂ ਨੇ ਚੇਂਜ ਕਰਨਾ ਤਾਂ 50 ਲੱਖ ਰੁਪਏ ਦੀ ਸਬਸਿਡੀ ਹੈ 8 ਟਨ ਦੇ ਬੋਇਲਰ ਤੇ। ਮੰਨ ਲਓ ਕਿਸੇ ਦੇ 8 ਟਨ ਦਾ ਬੋਇਲਰ ਲੱਗਿਆ ਹੋਇਆ ਹੈ, ਤਾਂ ਪੰਜਾਬ ਸਰਕਾਰ ਉਹਨੂੰ 50 ਲੱਖ ਰੁਪਈਆ ਸਬਸਿਡੀ ਦਊਗੀ ਵੀ ਤੂੰ ਆਪਣੇ ਬੋਇਲਰ ਨੂੰ ਕਿਸੇ ਹੋਰ ਫਿਊਲ ਤੋਂ ਪੈਡੀ ਸਟ੍ਰਾਅ ਤੇ ਕਨਵਰਟ ਕਰ ਦੇ। ਤੇ ਜੇ ਉਹਦਾ ਬੋਇਲਰ 8 ਟਨ ਤੋਂ ਵੱਧ ਹੈ, ਮੰਨ ਲਓ 16 ਟਨ ਦਾ ਹੈ, ਤਾਂ ਉਹ 50 ਲੱਖ ਤੋਂ ਸਬਸਿਡੀ 1 ਕਰੋੜ ਹੋ ਜੂ, ਉਹਦੀ ਰੇਸ਼ੋ ਉਸ ਹਿਸਾਬ ਨਾਲ ਕੈਲਕੂਲੇਟ ਹੋ ਜੂ। ਮੰਨ ਲਓ ਕਿਸੇ ਦਾ, ਮੰਨ ਲਓ ਉਹ ਬੋਇਲਰ ਆ 8 ਟਨ ਤੋਂ ਮੰਨ ਲਓ 4 ਟਨ ਦਾ ਰਹਿ ਗਿਆ, ਤਾਂ ਉਹ ਸਬਸਿਡੀ 25 ਲੱਖ ਰੁਪਏ ਦੀ ਹੋ ਜੂ, ਉਸ ਤਰੀਕੇ ਨਾਲ ਉਹ ਕੈਲਕੂਲੇਟ ਹੋ ਜੂ। ਇਹ ਹੈ ਪੁਰਾਣੇ ਬੋਇਲਰ ਦੇ ਉੱਤੇ, ਜੇ ਪੁਰਾਣਾ ਬੋਇਲਰ ਕਨਵਰਟ ਕਰਨਾ ਹੈ। ਹੁਣ ਮੰਨ ਲਓ ਇੰਡਸਟਰੀ ਪੁਰਾਣੀ ਚੱਲ ਰਹੀ ਹੈ, ਪਰ ਉਹ ਕਹਿੰਦਾ ਜੀ ਮੈਂ ਪੁਰਾਣੇ ਬੋਇਲਰ ਨੂੰ ਅਮੈਂਡ ਨਹੀਂ ਕਰਨਾ, ਮੈਂ ਨਵਾਂ ਬੋਇਲਰ ਲਗਾਉਣਾ ਚਾਹੁੰਦਾ, ਮੈਂ ਨਵਾਂ ਸਟੀਮ ਬੋਇਲਰ ਲਾਉਣਾ ਚਾਹੁੰਦਾ। ਅਸੀਂ ਉਹਦਾ welcome ਕਰਦੇ ਹਾਂ। ਉਹਦੇ ਲਈ ਅਸੀਂ ਇਹ ਵਾਅਦਾ ਕਰਦੇ ਹਾਂ ਕਿ ਤੂੰ ਨਵਾਂ ਸਟੀਮ ਬੋਇਲਰ ਲਗਾ। ਅਸੀਂ ਇੰਡਸਟਰੀਲਿਸਟ ਨੂੰ ਕਹਿੰਦੇ ਹਾਂ, ਅਸੀਂ ਉਦਯੋਗਪਤੀ ਨੂੰ ਕਹਿੰਦੇ ਹਾਂ ਕਿ ਤੁਸੀਂ ਨਵਾਂ ਸਟੀਮ ਬੋਇਲਰ ਲਗਾਓ। ਨਵਾਂ ਸਟੀਮ ਬੋਇਲਰ ਦੇ ਨਾਲ ਲਾਣ ਦੇ ਨਾਲ ਅਸੀਂ ਤੁਹਾਨੂੰ 1 ਕਰੋੜ ਰੁਪਏ ਦੀ ਸਬਸਿਡੀ ਦੇਵਾਂਗੇ, ਡਬਲ, ਪੁਰਾਣੇ ਨਾਲੋਂ ਡਬਲ ਸਬਸਿਡੀ ਦੇਵਾਂਗੇ। ਉਹਦੇ ਵਿੱਚ ਕੀ ਹੋਊ? ਜੇ 8 ਟਨ ਦਾ ਬੋਇਲਰ ਹੈ ਤਾਂ 1 ਕਰੋੜ ਰੁਪਈਆ ਸਬਸਿਡੀ ਹੋਊਗੀ, ਤੇ ਜੇ 8 ਟਨ ਤੋਂ ਵੱਧ ਹੈ ਤਾਂ ਕੈਲਕੂਲੇਟ ਹੋ ਕੇ ਜਿਵੇਂ ਮੰਨ ਲਓ 16 ਟਨ ਦਾ ਹੋ ਗਿਆ ਤਾਂ 2 ਕਰੋੜ ਸਬਸਿਡੀ ਹੋ ਜੂ। ਜੇ 8 ਟਨ ਤੋਂ ਘੱਟ ਕੇ ਮੰਨ ਲਓ ਕਿਸੇ ਨੇ 4 ਟਨ ਦਾ ਲਾਇਆ ਤਾਂ 50 ਲੱਖ ਸਬਸਿਡੀ ਹੋ ਜੂ। ਇਹ ਕੈਪੀਟਲ ਸਬਸਿਡੀ ਹੈ ਜਿਹੜੀ ਵਿਦਆਊਟ ਐਨੀ ਕੋਈ ਕਿਸ਼ਤਾਂ 'ਚ ਨਹੀਂ, ਇੱਕ ਮੁਸ਼ਤ ਅਸੀਂ ਸਬਸਿਡੀ ਉਹਨਾਂ ਨੂੰ ਦੇਵਾਂਗੇ। ਔਰ ਵੱਡੀ ਗੱਲ, ਸਭ ਤੋਂ ਵੱਡੀ ਅਮਾਉਂਟ ਇਸ ਸਬਸਿਡੀ ਦੇ ਵਿੱਚ ਜਿਹੜੀ ਮਿਲਣੀ ਹੈ ਕਿ ਜੇ ਕੋਈ ਵੱਡੇ ਤੋਂ ਵੱਡੀ ਇੰਡਸਟਰੀ ਇਹਨੂੰ ਕਨਵਰਟ ਕਰਕੇ ਆਪਣੇ ਬੋਇਲਰ ਨੂੰ ਪੈਡੀ ਸਟ੍ਰਾਅ ਤੇ ਲੈ ਕੇ ਜਾਂਦੀ ਹੈ, ਪੈਡੀ ਸਟ੍ਰਾਅ ਤੇ ਲੈ ਕੇ ਜਾਂਦੀ ਹੈ, ਤਾਂ ਅਸੀਂ 5 ਕਰੋੜ ਰੁਪਏ ਤੱਕ ਦੀ, 5 ਕਰੋੜ ਰੁਪਏ ਤੱਕ ਦੀ ਜਾਣੀ ਕਿ ਜਿਹੜੀ ਉਹਨੂੰ ਕੈਪੀਟਲ ਸਬਸਿਡੀ ਹੈ ਉਹ ਨਵੇਂ ਬੋਇਲਰ ਤੇ ਦਵਾਂਗੇ, ਤੇ 2.5 ਕਰੋੜ ਰੁਪਏ ਦੀ ਤੱਕ ਦੀ ਜਿਹੜੀ ਸਬਸਿਡੀ ਆ ਅਸੀਂ ਉਹਨੂੰ ਪੁਰਾਣੇ ਬੋਇਲਰ ਨੂੰ ਜੇ ਉਹ ਕਨਵਰਟ ਕਰਦਾ ਤਾਂ ਉਹਦੇ ਲਈ ਦਵਾਂਗੇ। ਸੋ ਇਹ ਬਹੁਤ ਵੱਡੀ ਜਾਣੀ ਕਿ ਇਹ ਪੰਜਾਬ ਸਰਕਾਰ ਦਾ ਉਪਰਾਲਾ ਹੈ, ਜਿਹਦੇ ਨਾਲ ਇਹ ਜਿਹੜਾ ਪਰਾਲੀ ਦਾ ਮਸਲਾ ਹੈ, ਇਹ ਪਰਾਲੀ ਦਾ ਮਸਲਾ ਤਾਂ ਹੱਲ ਹੋਊਗਾ ਹੀ ਹੋਊਗਾ। ਤੇ ਸਾਡੇ ਮੁਤਾਬਕ ਜੋ ਅਸੀਂ ਕੈਲਕੂਲੇਸ਼ਨ ਕੀਤੀ ਹੈ, ਇਹਦੇ ਨਾਲ ਅਨੁਮਾਨਿਤ, ਸਾਡੀ ਇਸ ਸਬਸਿਡੀ ਦੇ ਨਾਲ ਅਨੁਮਾਨਿਤ 500 ਤੋਂ 600 ਉਦਯੋਗਿਕ ਵਰਗ, 500 ਤੋਂ 600 ਉਦਯੋਗ ਇਸ ਨੀਤੀ ਰਾਹੀਂ ਸਾਡੇ ਤੋਂ ਸਬਸਿਡੀ ਦਾ ਲਾਹਾ ਲੈ ਸਕਣਗੇ।